Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਹੈ ਤੇ ਅਸੀਂ ਅੱਜ ਗੱਲ ਕਰਾਂਗੇ ਸ਼ਾਹ ਹੁਸੈਨ ਦੀਆਂ ਕਾਫ਼ੀਆਂ ਬਾਰੇ। ਇਹ ਤੁਹਾਡੀ ਪਾਠ ਪੁਸਤਕ ਸ਼ਿਰੋਮਣੀ ਪੰਜਾਬੀ ਕਾਵਿ ਭਾਗ 2 ਦੇ ਵਿੱਚ professional classes, BVoc students, BCA ਤੇ BSc IT ਦੇ ਵਿਦਿਆਰਥੀਆਂ ਵਾਸਤੇ ਇਹ ਪ੍ਰਸ਼ਨ ਪੇਪਰ ਦੇ ਵਿੱਚ 20 ਨੰਬਰ 'ਚ ਪੁੱਛਿਆ ਜਾ ਸਕਦਾ ਹੈ, ਪ੍ਰਸੰਗ ਸਹਿਤ ਵਿਆਖਿਆ। ਤੇ ਮੈਂ ਜੋ ਕਰਾਉਣ ਲੱਗੀ ਹਾਂ, ਇਹ ਸ਼ਾਹ ਹੁਸੈਨ ਦੀ ਪਹਿਲੀ ਕਾਫ਼ੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪ੍ਰਭੂ ਪਰਮਾਤਮਾ ਦੇ ਪ੍ਰਤੀ ਗੁਣਗਾਨ ਕੀਤਾ ਹੈ, ਮਹਿਮਾ ਦਾ, ਪ੍ਰਭੂ ਦੀ ਸ਼ੋਭਾ ਕੀਤੀ ਹੈ, ਵਡਿਆਈ ਕੀਤੀ ਹੈ। ਉਹ ਇਸ ਕਾਵਿ ਟੋਟੇ ਵਿੱਚ ਸ਼ਾਹ ਹੁਸੈਨ ਆਖਦੇ ਹਨ ਕਿ ਪਰਮਾਤਮਾ ਉਹਨਾਂ ਦੇ ਮਨ ਦੇ ਭੇਦ ਜਾਣਨ ਵਾਲਾ ਹੈ। ਭਾਵ ਮਹਿਰਮ ਹੁੰਦਾ ਜਿਹੜਾ ਬਹੁਤ ਮਨ ਦੇ ਕਰੀਬ ਹੋਵੇ, ਕਿ ਉਹ ਪ੍ਰਭੂ ਪਰਮਾਤਮਾ ਉਹਨਾਂ ਦੇ ਦੁੱਖਾਂ ਸੁੱਖਾਂ ਦਾ ਜਾਣਕਾਰ ਹੈ। ਅੰਦਰ ਤੂੰ ਹੈ, ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ। ਕਿ ਉਹ ਪ੍ਰਭੂ ਪਰਮਾਤਮਾ ਮਨੁੱਖ ਦੇ ਮਨ ਵਿੱਚ ਵੀ ਹੈ, ਬਾਹਰ ਸ੍ਰਿਸ਼ਟੀ ਵਿੱਚ ਵੀ ਹੈ ਤੇ ਇਸ ਸੰਸਾਰ ਦੇ ਹਰ ਕੋਨੇ ਵਿੱਚ ਹੈ ਤੇ ਸੰਸਾਰ ਦੇ ਨਾਲ ਨਾਲ ਹਰ ਮਨੁੱਖ ਦੀ ਰੂਹ ਵਿੱਚ, ਚੇਤਨਾ ਵਿੱਚ ਉਹ ਪ੍ਰਭੂ ਵਸਦਾ ਹੈ। ਤੂੰ ਹੈ ਤਾਣਾ, ਤੂੰ ਹੈ ਬਾਣਾ, ਸਭ ਕੁਝ ਮੇਰਾ ਤੂੰ। ਜਿਵੇਂ ਤਾਣਾ ਤਣਿਆ ਜਾਂਦਾ ਕਿਸੇ ਕੱਪੜੇ ਨੂੰ ਬਣਾਉਣ ਲਈ ਤੇ ਫਿਰ ਉਸ ਤੋਂ ਬਾਣਾ ਬਣਦਾ ਹੈ, ਪਹਿਰਾਵਾ ਬਣਦਾ ਹੈ, ਤਾਂ ਸ਼ਾਹ ਹੁਸੈਨ ਇੱਥੇ ਪਰਮਾਤਮਾ ਨੂੰ ਸੰਬੋਧਨ ਕਰਦੇ ਕਹਿੰਦੇ ਹਨ ਕਿ ਉਹਨਾਂ ਦਾ ਸਰੀਰ ਤੇ ਉਸ ਸਰੀਰ ਤੇ ਪਾਏ ਹੋਏ ਬਸਤਰ, ਇਹ ਸਾਰਾ ਕੁਝ ਪ੍ਰਭੂ ਹੈ, ਪਰਮਾਤਮਾ ਹੈ, ਭਾਵ ਉਹ ਪਰਮਾਤਮਾ ਦੀ ਦੇਣ ਹੈ ਤੇ ਸਭ ਕੁਝ ਮੇਰਾ ਤੂੰ। ਉਹ ਪ੍ਰਭੂ ਪਰਮਾਤਮਾ ਸਭ ਕੁਝ ਉਸ ਨੂੰ ਸਮਝਦੇ ਹਨ। ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਾਹੀ ਸਭ ਤੂੰ। ਤੇ ਅੰਤ ਵਿੱਚ ਸ਼ਾਹ ਹੁਸੈਨ ਪਰਮਾਤਮਾ ਦੀ ਵਡਿਆਈ ਕਰਦੇ ਕਹਿੰਦੇ ਹਨ ਕਿ ਮਨੁੱਖ ਦੀ ਸਮੁੱਚੀ ਹੋਂਦ ਦਾ ਆਧਾਰ ਉਹ ਪਰਮਾਤਮਾ ਹੈ ਤੇ ਹਰ ਇੱਕ ਦੇ ਵਿੱਚ ਉਸ ਦੀ ਜੋਤ, ਉਸ ਦੀ ਚੇਤਨਾ ਵਸਦੀ ਹੈ। ਇਹ ਪਹਿਲੀ ਕਾਫ਼ੀ ਹੈ। ਦੂਸਰੀ ਕਾਫ਼ੀ ਸਾਈਂ ਜਿਨਾਂਦੜੇ ਵੱਲ, ਇਹਦੇ ਵਿੱਚ ਅਸੀਂ ਲਿਖਾਂਗੇ ਕਿ ਫਿਰ ਪਰਮਾਤਮਾ ਦੀ ਉਸਤਤ ਕੀਤੀ ਹੈ, ਵਡਿਆਈ ਕੀਤੀ ਹੈ ਤੇ ਇਹ ਕਿਹਾ ਹੈ ਕਿ ਜਿਨ੍ਹਾਂ ਉੱਪਰ ਪਰਮਾਤਮਾ ਦੀ ਮਿਹਰ ਹੁੰਦੀ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ ਹੁੰਦਾ। ਜੇ ਦੁੱਖ ਹੁੰਦਾ ਵੀ ਹੈ ਤੇ ਉਹ ਦੁੱਖ ਤੋਂ ਘਬਰਾਉਂਦੇ ਨਹੀਂ ਹੈ। ਸਾਈਂ ਜਿਨਾਂਦੜੇ ਵੱਲ, ਕਿ ਜਿਨ੍ਹਾਂ ਵੱਲ ਉਸ ਪਰਮਾਤਮਾ ਦੀ ਨਿਗਾਹ ਹੁੰਦੀ ਹੈ, ਮਿਹਰ ਹੁੰਦੀ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ ਹੁੰਦਾ, ਭਾਵ ਉਹਨਾਂ ਨੂੰ ਦੁੱਖ ਵਿੱਚ ਵੀ ਉਹ ਦੁਖੀ ਨਹੀਂ ਹੁੰਦੇ। ਸੇਈ ਭਲੀਆਂ ਜੋ ਰੱਬ ਵੱਲ ਆਈਆਂ, ਕਿ ਉਹੀ ਜੀਵ ਇਸਤਰੀਆਂ ਜਾਂ ਉਹੀ ਆਤਮਾਵਾਂ ਚੰਗੀਆਂ ਹਨ ਜਿਨ੍ਹਾਂ ਦਾ ਰੱਬ ਨਾਲ ਪਿਆਰ ਹੈ, ਪ੍ਰਭੂ ਨਾਲ ਪਿਆਰ ਹੈ, ਪ੍ਰਭੂ ਨਾਲ ਸਨੇਹ ਹੈ। ਜਿਨ੍ਹਾਂ ਨੂੰ ਇਸ਼ਕ ਚਰੋਕਾ ਵੇ ਲੋਕਾ, ਤੇ ਜਿਨ੍ਹਾਂ ਜੀਵ ਇਸਤਰੀਆਂ ਨੂੰ, ਜਿਨ੍ਹਾਂ ਆਤਮਾਵਾਂ ਨੂੰ ਪ੍ਰਭੂ ਨਾਲ ਚਿਰਾਂ ਤੋਂ ਇਸ਼ਕ ਹੈ, ਭਾਵ ਪ੍ਰੇਮ ਹੈ, ਉਹੀ ਆਤਮਾਵਾਂ ਜਿਹੜੀਆਂ ਆਤਮ ਸੰਤੁਸ਼ਟ ਹਨ ਤੇ ਉਹਨਾਂ ਅੰਦਰ ਹਰ ਵੇਲੇ ਪ੍ਰਭੂ ਪ੍ਰਾਪਤੀ ਦੀ ਲਗਨ ਲੱਗੀ ਹੁੰਦੀ ਹੈ।
ਇਸ਼ਕੇ ਦੀ ਸਿਰ ਖਾਰੀ ਚਾਈ ਆ, ਦਰ ਦਰ ਦੇਨੀ ਆਂ ਹੋਕਾ ਵੇ ਲੋਕਾ। ਹੁਣ ਇਸ ਕਾਫ਼ੀ ਵਿੱਚ ਸ਼ਾਹ ਹੁਸੈਨ ਕਹਿ ਰਹੇ ਹਨ ਕਿ ਜਿਸ ਤਰ੍ਹਾਂ ਕੋਈ ਆਪਣੇ ਸਿਰ ਤੇ ਕੋਈ ਚੀਜ਼ ਵਸਤੂ ਚੁੱਕ ਕੇ ਵੇਚਣ ਵਾਸਤੇ ਗਲੀ ਗਲੀ ਹੋਕਾ ਦਿੰਦਾ ਹੈ, ਉਸੇ ਪ੍ਰਕਾਰ ਸ਼ਾਹ ਹੁਸੈਨ ਮਹਿਸੂਸ ਕਰਦੇ ਹਨ ਕਿ ਉਹਨਾਂ ਨੇ ਰੱਬੀ ਨਾਮ ਦਾ, ਪ੍ਰੇਮ ਦਾ ਟੋਕਰਾ ਆਪਣੇ ਸਿਰ ਤੇ ਚੁੱਕਿਆ ਹੈ ਤੇ ਸਾਰਿਆਂ ਨੂੰ ਇਸ ਗੱਲ ਦੀ ਉਹ ਹੋਕਾ ਦੇ ਕੇ ਕਹਿੰਦੇ ਹਨ ਕਿ ਸਾਰੇ ਲੋਕ ਉਸ ਪ੍ਰਭੂ ਨੂੰ ਆਪਣੇ ਮਨ ਵਿੱਚ ਧਿਆਉਣ, ਉਸ ਦਾ ਧਿਆਨ ਕਰਨ, ਤਾਂ ਜੋ ਜਿਹੜੇ ਉਹਨਾਂ ਦੇ ਮਨ ਵਿੱਚ ਦੇ ਦੁੱਖ ਕੱਟੇ ਜਾਣ ਤੇ ਉਹਨਾਂ ਅੰਦਰ ਇੱਕ ਸ਼ਕਤੀ, ਇੱਕ ਆਤਮ, ਜਿਹੜੀ ਇੱਕ ਆਤਮ ਵਿਸ਼ਵਾਸ ਆ, ਪ੍ਰਭੂ ਦਾ ਪ੍ਰੇਮ ਹੈ, ਉਹ ਆ ਜਾਏ ਤੇ ਮਿਹਰ ਹੋ ਜਾਏ। ਕਹੇ ਹੁਸੈਨ ਫਕੀਰ ਸਾਈਂ ਦਾ, ਲੱਧਾ ਈ ਪ੍ਰੇਮ ਝਰੋਖਾ ਵੇ ਲੋਕਾ। ਤੇ ਇੱਥੇ ਸ਼ਾਹ ਹੁਸੈਨ ਕਹਿ ਰਹੇ ਹਨ ਕਿ ਉਹਨਾਂ ਨੂੰ ਇਸ ਗੱਲ ਦਾ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਆਪਣੇ ਮਨ ਵਿੱਚੋਂ ਪਰਮਾਤਮਾ ਰੂਪੀ ਪਰਮਾਤਮਾ ਦਾ ਪ੍ਰੇਮ ਦਾ ਇੱਕ ਖਿੜਕੀ ਲੱਭ ਲਈ ਹੈ। ਖਿੜਕੀ ਭਾਵ ਆਪਣੇ ਮਨ ਅੰਦਰ ਝਾਕ ਕੇ ਉਹਨਾਂ ਨੇ ਪ੍ਰਭੂ ਦੇ ਦਰਸ਼ਨ ਕਰ ਲਏ ਹਨ ਤੇ ਉਹਨਾਂ ਦੇ ਸਾਰੇ ਦੁੱਖ ਹੁਣ ਦੂਰ ਹੋ ਜਾਣਗੇ। ਸਾਈਂ ਜਿਨ੍ਹਾਂ ਵੱਲ ਉਸ ਪਰਮਾਤਮਾ ਦੀ ਮਿਹਰ ਹੁੰਦੀ ਹੈ, ਉਹਨਾਂ ਨੂੰ ਕੋਈ ਵੀ ਗਮ ਨਹੀਂ ਹੁੰਦਾ, ਤੇ ਜੇ ਗਮ ਹੁੰਦਾ ਹੈ ਤੇ ਉਹ ਗਮ ਜਿਹੜਾ ਹੈ ਉਹਨਾਂ ਦੀ ਆਤਮ ਸ਼ਕਤੀ ਨਾਲ ਕੱਟਿਆ ਜਾਂਦਾ ਹੈ। ਤੀਸਰੀ ਕਾਫ਼ੀ ਹੈ, ਦੁਨੀਆ ਤੋਂ ਮਰ ਜਾਵਣਾ, ਵਤ ਨਾ ਆਵਣਾ। ਇਹਦੇ ਵਿੱਚ ਸੰਸਾਰਕ ਨਾਸ਼ਮਾਨਤਾ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਮਨੁੱਖ ਨੇ ਇਸ ਸੰਸਾਰ ਤੋਂ ਚਲੇ ਜਾਣਾ ਹੈ, ਮਰ ਕੇ ਪਰਲੋਕ ਵਿੱਚ ਇਸ ਦੁਨੀਆ ਤੋਂ ਚਲੇ ਜਾਣਾ ਹੈ, ਤੇ ਫੇਰ ਕਦੇ ਵੀ ਇਸ ਦੁਨੀਆ 'ਚ ਨਹੀਂ ਆਉਣਾ। ਇੱਕ ਸੱਚਾਈ ਹੈ, ਮੌਤ ਦੀ ਅਟਲ ਸੱਚਾਈ, ਕਿ ਮਨੁੱਖ ਦਾ ਜੀਵਨ ਥੋੜ੍ਹ ਚਿਰਾ ਹੈ ਤੇ ਉਸ ਨੂੰ ਚੰਗੇ ਪਾਸੇ ਲਾਉਣਾ ਚਾਹੀਦਾ ਹੈ, ਕਿਉਂਕਿ ਜੇ ਇੱਕ ਵਾਰ ਇਸ ਦੁਨੀਆ ਤੋਂ ਚਲੇ ਗਏ ਤਾਂ ਫੇਰ ਇੱਥੇ ਵਾਪਸ ਨਹੀਂ ਆਉਣਾ। ਜੋ ਕਿਛ ਕੀਤੋ ਬੁਰਾ ਭਲਾ ਵੋ, ਕੀਤਾ ਆਪਣਾ ਪਾਵਣਾ। ਕਿ ਮਨੁੱਖ ਨੇ ਇਸ ਦੁਨੀਆ 'ਚ ਰਹਿ ਕੇ ਜੇ ਬੁਰਾ ਕੀਤਾ ਹੈ ਜਾਂ ਚੰਗਾ ਕੀਤਾ ਹੈ, ਉਸ ਦਾ ਸਾਰਾ ਉਸ ਨੂੰ ਫਲ ਜਿਹੜਾ ਹੈ ਉਹ ਪ੍ਰਭੂ ਦੇ ਦਰ ਤੇ ਜਾ ਕੇ ਮਿਲਣਾ ਹੈ। ਇਸ ਕਰਕੇ ਹੇ ਮਨੁੱਖ, ਇਸ ਦੁਨੀਆ ਤੇ ਜਾਣ ਤੋਂ ਬਾਅਦ ਮੁੜ ਕੇ ਵਾਪਸ ਨਹੀਂ ਆਉਣਾ। ਇਸ ਕਰਕੇ ਜਿੰਨੀ ਦੇਰ ਇਸ ਸੰਸਾਰ 'ਚ ਰਹਿਣਾ ਹੈ, ਚੰਗੇ ਕਰਮ ਕਰੋ। ਆਦਮੀਓਂ ਫਿਰ ਮੁਰਦਾ ਕੀਤਾ, ਮਿੱਤਰ ਪਿਆਰਿਆਂ ਤੇਰਾ ਚੋਲਾ ਸੀਤਾ। ਇਹਦੇ ਵਿੱਚ ਹਕੀਕਤ ਦੱਸੀ ਹੈ ਸ਼ਾਹ ਹੁਸੈਨ ਨੇ ਕਿ ਮਨੁੱਖ ਜਦੋਂ ਤੱਕ ਜਿਉਂਦਾ ਰਹਿੰਦਾ ਹੈ, ਉਦੋਂ ਤੱਕ ਉਸ ਨੂੰ ਆਦਮੀ ਕਹਿੰਦੇ ਹਨ, ਪਰ ਜਦੋਂ ਉਸ ਦੇ ਵਿੱਚੋਂ ਆਤਮਾ ਰੂਪੀ ਜਿਹੜਾ ਪ੍ਰਭੂ ਦੀ ਚੇਤਨਾ ਖਤਮ ਹੋ ਜਾਂਦੀ ਹੈ ਤੇ ਸਾਰੇ ਉਸ ਨੂੰ ਮੁਰਦਾ ਮੁਰਦਾ ਕਹਿ ਕੇ ਸੰਬੋਧਨ ਕਰਦੇ ਹਨ ਤੇ ਉਸ ਦੇ ਮਿੱਤਰ ਪਿਆਰੇ, ਉਸ ਦੇ ਸਕੇ ਸੰਬੰਧੀ ਉਸ ਦਾ ਅੰਤਮ ਜਿਹੜਾ ਚੋਲਾ ਹੈ ਉਸ ਨੂੰ ਸੀ ਦਿੰਦੇ ਹਨ, ਭਾਵ ਉਸ ਨੂੰ ਗੋਰ ਵਿੱਚ ਜਾਂ ਕਬਰ ਵਿੱਚ ਛੱਡਣ ਵਾਸਤੇ ਉਸ ਨੂੰ ਚੋਲਾ ਸੀ ਕੇ ਗਲੇ ਪਾ ਕੇ ਉਸ ਨੂੰ ਕਬਰ 'ਚ ਪਾ ਦਿੱਤਾ ਜਾਂਦਾ ਹੈ। ਚਾਰ ਦਿਹਾੜੇ ਗੋਇਲ ਵਾਸਾ।
ਚਾਰ ਦਿਹਾੜੇ ਮਤਲਬ 4 ਦਿਨ। ਗੋਇਲ ਹੈਗੀ ਹੈ ਜਿੱਥੋਂ ਪਸ਼ੂ ਚਾਰਾ ਚਰਦੇ ਆ, ਕਿ ਜਿਸ ਤਰ੍ਹਾਂ ਪਸ਼ੂ ਜਿਹੜੇ ਹਨ ਉਹ ਚਾਰਾ ਚਰਨ ਵਾਸਤੇ ਥੋੜ੍ਹੀ ਦੇਰ ਵਾਸਤੇ ਕਿਸੇ ਚਰਗਾਹ 'ਚ ਜਾਂਦੇ ਆ, ਉਸੇ ਪ੍ਰਕਾਰ ਮਨੁੱਖ ਰੂਪੀ ਜਿਹੜਾ ਪਸ਼ੂ ਹੈ ਉਹ ਦੁਨੀਆ ਰੂਪੀ ਇਸ ਚਰਗਾਹ ਵਿੱਚ ਆਉਂਦਾ ਹੈ, ਚਾਰਾ ਭਾਵ ਖਾਂਦਾ ਪੀਂਦਾ ਹੈ ਤੇ ਇੱਕ ਦਿਨ ਇੱਥੋਂ ਚਲਾ ਜਾਂਦਾ ਹੈ। ਕਿਆ ਜਾਣਾ ਕਿਤ ਢੁਲਸੀ ਵੇ ਪਾਸਾ, ਤੇ ਪਤਾ ਨਹੀਂ ਕਦੋਂ ਮਨੁੱਖ ਨੇ ਕਿਸ ਪਾਸੇ ਝੁਕ ਜਾਣਾ ਹੈ, ਭਾਵ ਮੌਤ ਨੇ ਕਦੋਂ ਆ ਜਾਣਾ ਹੈ, ਇਸ ਦਾ ਭਰੋਸਾ ਨਹੀਂ। ਬਾਲਕ ਮਨ ਪਰਚਾਵਣਾ, ਤੇ ਦੁਨੀਆ ਜਿਸ ਤਰ੍ਹਾਂ ਬੱਚਾ ਕੋਈ ਚੀਜ਼ ਵੇਖ ਕੇ ਮਨ ਪਰਚਾਉਂਦਾ ਹੈ, ਉਸ ਤਰ੍ਹਾਂ ਮਨੁੱਖ ਰੂਪੀ ਬੱਚਾ ਇਸ ਦੁਨੀਆ ਰੂਪੀ ਮੇਲੇ 'ਚ ਆ ਕੇ ਤਰ੍ਹਾਂ ਤਰ੍ਹਾਂ ਦੇ ਖਿਡੌਣੇ ਲੱਭਦਾ, ਰਿਸ਼ਤਿਆਂ ਦੇ ਖਿਡੌਣੇ ਲੱਭਦਾ, ਪਦਾਰਥਾਂ ਦੇ ਖਿਡੌਣੇ ਲੱਭਦਾ, ਇਸ ਦੁਨੀਆ 'ਚ ਆਪਣੇ ਆਪ ਨੂੰ ਪਰਚਾਉਣ ਦੀ ਕੋਸ਼ਿਸ਼ ਕਰਦਾ ਹੈ। ਚੌਂ ਜਾਣਿਆਂ ਮਿਲ ਝੋਲਮ ਝੋਲੀ, ਚਾਰ ਜਾਣੇ ਜਿਹੜੇ ਹਨ ਉਹ ਮਨੁੱਖ ਨੂੰ ਆਪਣੇ ਅਰਥੀ ਉਸਦੀ ਮੋਢਿਆਂ ਤੇ ਚੁੱਕਦੇ ਨੇ ਤੇ ਉਸ ਨੂੰ ਡੰਡਾ ਡੋਲੀ, ਉਸ ਦਾ ਸਾਰਾ ਸਮਾਨ ਚੁੱਕ ਕੇ ਤੁਰ ਪੈਂਦੇ ਹਨ ਤੇ ਉਸ ਨੂੰ ਜੰਗਲ ਜਾਏ ਵਸਾਵਣਾ, ਤੇ ਉਸ ਨੂੰ ਫਿਰ ਇੱਕ ਅਜਿਹੀ ਦੁਨੀਆ 'ਚ ਲੈ ਜਾਂਦੇ ਹਨ ਜਿੱਥੇ ਹੋਰ ਕੋਈ ਨਹੀਂ ਹੈ। ਕਹਿਣ ਦਾ ਭਾਵ ਕਿ ਮਨੁੱਖ ਰੂਪੀ ਜਿਹੜਾ ਇੱਕ ਜੀਵ ਹੈ, ਉਸ ਨੂੰ ਇੱਕ ਨਾ ਇੱਕ ਦਿਨ ਇਸ ਦੁਨੀਆ ਰੂਪੀ ਸਰਾਂ ਚੋਂ ਜਾਣਾ ਪੈਂਦਾ ਹੈ। ਕਹੇ ਹੁਸੈਨ ਫਕੀਰ ਰਬਾਣਾ, ਕੂੜ ਕੜਾਵਾ ਕਰਦਾ ਈ ਮਾਣਾ, ਖਾਕ ਦੇ ਵਿੱਚ ਸਮਾਵਣਾ। ਤੇ ਸ਼ਾਹ ਹੁਸੈਨ ਕਹਿੰਦਾ ਹੈ ਕਿ ਉਹ ਇੱਕ ਫਕੀਰ ਹੈ ਰੱਬ ਦਾ, ਝੂਠ ਜਾਂ ਫਿਰ ਝੂਠ ਜਾਂ ਝੂਠੀ ਦੁਨੀਆ ਨਾਲ ਉਹ ਆਪਣਾ ਮਾਣ ਨਹੀਂ ਕਰਨਾ ਚਾਹੀਦਾ, ਕਿਉਂਕਿ ਅੰਤ ਵਿੱਚ ਮਨੁੱਖ ਨੂੰ ਖਾਕ 'ਚ ਸਮਾਉਣਾ ਪੈਣਾ ਹੈ। ਇਸ ਲਈ ਹੇ ਮਨੁੱਖ, ਤੂੰ ਜਿਸ ਦੁਨੀਆ ਵਿੱਚ ਰਹਿੰਦਾ ਹੈ, ਝੂਠੀਆਂ ਵਸਤਾਂ ਤੇ ਮਾਣ ਕਰਦਾ ਹੈ, ਅੰਤ ਮਿੱਟੀ ਵਿੱਚ ਸਮਾ ਜਾਣਾ ਹੈ। ਇਸ ਕਰਕੇ ਆਪਣੇ ਆਪ ਨੂੰ ਤੂੰ ਚੰਗੇ ਕਰਮ ਕਰਕੇ ਚੰਗੇ ਪਾਸੇ ਲਾ। ਅਗਲੀ ਕਾਫੀ ਹੈ ਵੋ ਆਕੜ ਆਕੜ ਚੱਲਣਾ, ਖਾਏ ਖੁਰਾਕਾਂ ਤੇ ਪਹਿਨ ਪੁਸ਼ਾਕਾਂ, ਕੀ ਜੰਮਦਾ ਬੱਕਰਾ ਪਲਣਾ। ਇਸ ਵਿੱਚ ਸ਼ਾਹ ਹੁਸੈਨ ਮਨੁੱਖ ਨੂੰ ਹੰਕਾਰ ਛੱਡ ਕੇ ਨਿਮਰਤਾ ਵਾਲਾ ਜੀਵਨ ਜਿਉਣ ਲਈ ਕਹਿੰਦੇ ਹਨ ਕਿ ਹੇ ਮਨੁੱਖ, ਇਸ ਸੰਸਾਰ ਵਿੱਚ ਆਕੜ ਆਕੜ ਕੇ ਚੱਲਣ ਦਾ ਕੋਈ ਲਾਭ ਨਹੀਂ, ਤੇ ਚੰਗੀਆਂ ਖੁਰਾਕਾਂ ਖਾਣਾ, ਚੰਗੀਆਂ ਪੁਸ਼ਾਕਾਂ ਪਹਿਨਣਾ ਜਿਹੜਾ ਹੈ, ਇਹ ਵੀ ਥੋੜ੍ਹੇ ਸਮੇਂ ਦੀ ਖੇਡ ਹੈ। ਮਨੁੱਖ ਨੂੰ ਇੱਕ ਨਾ ਇੱਕ ਦਿਨ ਇਸ ਦੁਨੀਆ ਤੋਂ ਜਦੋਂ ਜਾਣਾ ਹੈ, ਉਸ ਦੇ ਨਾਲ ਕੋਈ ਵੀ ਇਸ ਤਰ੍ਹਾਂ ਦਾ ਸੁੱਖ ਨਹੀਂ ਜਾਣਾ। ਅਰਥਾਤ ਇਹ ਡਰਾਇਆ ਨਹੀਂ ਗਿਆ, ਸਾਨੂੰ ਸੁਚੇਤ ਕੀਤਾ ਗਿਆ ਆ ਕਿ ਅਸੀਂ ਜਿੰਨਾ ਦੇਰ ਵੀ ਇੱਥੇ ਹਾਂ, ਅਸੀਂ ਚੰਗੇ ਕਰਮ ਕਰੀਏ। ਮਤਲਬ ਜੇ ਮੌਤ ਦਾ ਡਰ ਸ਼ਾਹ ਹੁਸੈਨ ਨੇ ਪਾਇਆ ਤੇ ਡਰਾਉਣ ਵਾਸਤੇ ਨਹੀਂ ਆ, ਨਾ ਬਾਬਾ ਫਰੀਦ ਨੇ ਸਾਨੂੰ ਮੌਤ ਤੋਂ ਡਰਾਇਆ, ਨਾ ਸ਼ਾਹ ਹੁਸੈਨ ਨੇ, ਸੱਚਾਈ ਤੋਂ ਜਾਣੂ ਕਰਵਾਇਆ ਹੈ।
ਇਹ ਜਮ ਦਾ ਬੱਕਰਾ ਪਾਲਣਾ, ਕਿ ਮਨੁੱਖ ਰੂਪੀ ਜਿਹੜਾ ਸਰੀਰ ਹੈ ਉਸ ਨੂੰ ਕਸਾਈ ਦੇ ਬੱਕਰੇ ਵਾਂਗ ਨਹੀਂ ਪਾਲਣਾ ਚਾਹੀਦਾ। ਭਾਵ ਜਿਸ ਤਰ੍ਹਾਂ ਅਸੀਂ ਆਪਣੇ ਸਰੀਰ ਨੂੰ ਖਾਣ ਪੀਣ ਇੱਧਰ ਉੱਧਰ ਆਪਣੇ ਆਪ ਨੂੰ ਕਰਦੇ ਹਾਂ, ਉਹ ਕਹਿੰਦੇ ਕਿ ਇਸ ਤਰ੍ਹਾਂ ਨਾ ਕਰ। 3.5 ਹੱਥ ਮਿਲਕ ਆ ਸਾਡੀ, 3.5 ਹੱਥ ਮਿਲਕ ਦਾ ਮਤਲਬ ਹੈ ਬਹੁਤ ਥੋੜ੍ਹੀ ਜਗ੍ਹਾ, ਕਿ ਮਨੁੱਖ ਨੇ ਦੇ ਵੱਡੇ ਘਰ ਮਹਿਲ ਉਸਾਰੇ ਹਨ, ਪਰ ਜਦੋਂ ਇਸ ਦੁਨੀਆ ਤੋਂ ਉਸਨੇ ਜਾਣਾ ਹੈ ਤੇ ਉਸ ਨੂੰ ਸਿਰਫ 3.5 ਹੱਥ, ਭਾਵ ਛੋਟੀ ਜਿਹੀ ਕਬਰ ਦੇ ਵਿੱਚ ਹੀ ਉਸਦਾ ਸਰੀਰ ਸਮਾ ਜਾਣਾ ਹੈ। ਕਿਉਂ ਜੂ ਪਰਾਈ ਮੱਲਣਾ, ਤੇ ਜਿਉਂਦੇ ਜੀ ਮਨੁੱਖ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਦਾ ਹੈ ਕਿ ਉਹ ਪਰਾਏ ਜੂ ਮੱਲਣਾ, ਭਾਵ ਜਾਂ ਕਹਿ ਲਓ ਕਿ ਉਹ ਦੂਸਰਿਆਂ ਦੀ ਜ਼ਮੀਨ ਤੇ ਵੀ ਆਪਣੀ ਅੱਖ ਰੱਖਦਾ ਹੈ, ਪਰ ਉਸ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਸੰਸਾਰਕ ਇਹ ਜੀਵਨ ਹੈ ਉਸ ਵਿੱਚ ਦੂਜਿਆਂ ਦੇ ਨਾਲ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਲਾਲਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇੱਕ ਨਾ ਇੱਕ ਦਿਨ ਤਾਂ ਇਸ ਸਰੀਰ ਨੇ ਵੀ ਚਲੇ ਜਾਣਾ ਤੇ ਫਿਰ ਏਡੇ ਸੰਸਾਰਕ ਝਮੇਲਿਆਂ 'ਚ ਮਨੁੱਖ ਨੂੰ ਫਸਣ ਦੀ ਜ਼ਰੂਰਤ ਨਹੀਂ ਹੈ। ਉਸਨੂੰ ਆਪਣਾ ਜੀਵਨ ਬਹੁਤ ਸਹਿਜਤਾ ਨਾਲ, ਸ਼ਾਂਤੀ ਨਾਲ, ਸਬਰ ਸੰਤੋਖ ਨਾਲ ਜਿਉਣਾ ਚਾਹੀਦਾ ਹੈ।
ਸ਼ਾਹ ਹੁਸੈਨ ਇਸ ਕਾਫੀ ਦੇ ਵਿੱਚ ਆਪਣੇ ਚੰਗੇ ਕਰਮ ਕਰਨ ਦੇ ਪ੍ਰੇਰਨਾ ਦਿੰਦੇ ਨੇ ਔਰ ਮਨੁੱਖ ਨੂੰ ਇਹ ਗੱਲ ਕਹਿੰਦੇ ਨੇ ਕਿ ਜੇ ਉਸਨੇ ਆਪਣੇ ਜੀਵਨ ਨੂੰ ਉੱਤਮ ਤਰੀਕੇ ਨਾਲ ਜਿਉਣਾ ਹੈ ਤੇ ਉਸਨੂੰ ਆਪਣੇ ਚੰਗੇ ਕਰਮਾਂ ਦੇ ਉੱਪਰ ਬਣੇ ਰਹਿਣਾ ਚਾਹੀਦਾ ਹੈ। ਅਮਲਾਂ ਦੇ ਉੱਪਰ ਹੋਗ ਨਿਬੇੜਾ, ਕਿਆ ਸੂਫੀ ਕਿਆ ਭੰਗੀ। ਕਿ ਉਸ ਪਰਮਾਤਮਾ ਦੇ ਦਰ ਦੇ ਉੱਤੇ ਜਦੋਂ ਮਨੁੱਖ ਜਾਏਗਾ ਤਾਂ ਉਸ ਦੇ ਕੀਤੇ ਹੋਏ ਕੰਮਾਂ ਦੇ ਨਾਲ ਹੀ ਉਸ ਦੀ ਪ੍ਰਭੂ ਦਰ ਤੇ ਉਸ ਦੀ ਕੀਮਤ ਪਏਗੀ। ਕਿਆ ਸੂਫੀ ਕਿਆ ਭੰਗੀ ਤੋਂ ਭਾਵ ਕੀ ਆ ਕਿ ਕਿਹੜੇ ਲੋਕ ਰੱਬੀ ਨਾਮ ਦੇ ਨਸ਼ੇ 'ਚ ਮਸਤ ਰਹੇ ਆ ਤੇ ਕਿਹੜੇ ਉਸ ਤੋਂ ਖਾਲੀ ਰਹੇ ਆ, ਇਸ ਦਾ ਪਤਾ ਉਸ ਪ੍ਰਭੂ ਦੇ ਦਰ ਤੇ ਜਾ ਕੇ ਲੱਗੇਗਾ। ਜੋ ਰੱਬ ਭਾਵੇ ਸੋਈ ਥੀਸੀ, ਜੋ ਉਸ ਪ੍ਰਭੂ ਨੂੰ ਭਾਉਂਦਾ ਹੈ ਉਹੀ ਵਾਪਰਦਾ ਹੈ, ਮਨੁੱਖ ਕੁਝ ਵੀ ਨਹੀਂ ਬਦਲ ਸਕਦਾ। ਸਾਈ ਬਾਤ ਹੈ ਚੰਗੀ, ਤੇ ਪ੍ਰਮਾਤਮਾ ਦੇ ਭਾਣੇ ਨੂੰ ਮੰਨ ਲੈਣ ਵਿੱਚ ਹੀ ਚੰਗਿਆਈ ਹੈ। ਅਰਥਾਤ ਉਹ ਕਹਿੰਦੇ ਹੈ ਰੱਬ ਦੀ ਰਜ਼ਾ 'ਚ ਰਾਜੀ ਰਹਿਣਾ ਹੀ ਮਨੁੱਖੀ ਜੀਵਨ ਦੀ ਇੱਕ ਸ਼ਾਂਤੀ ਦਾ, ਸਹਿਜਤਾ ਦਾ ਆਧਾਰ ਹੈ। ਆਪੇ ਏਕ ਅਨੇਕ ਕਹਾਵੇ, ਸਾਹਿਬ ਹੈ ਬਹੁਰੰਗੀ। ਕਿ ਉਹ ਪਰਮਾਤਮਾ ਆਪ ਇੱਕ ਹੈ, ਪਰ ਅਲੱਗ-ਅਲੱਗ ਜੀਵਾਂ 'ਚ ਉਸ ਦਾ ਨਿਵਾਸ ਹੈ, ਜਿਸ ਕਰਕੇ ਉਸ ਦੇ ਬੜੇ ਰੰਗ ਹਨ। ਅਰਥਾਤ ਉਹ ਮਨੁੱਖਾਂ 'ਚ ਵੀ, ਪਸ਼ੂਆਂ, ਜੀਵਾਂ, ਜਾਨਵਰਾਂ, ਸਾਰਿਆਂ ਜ਼ਰਰੇ ਜ਼ਰਰੇ 'ਚ ਪਰਮਾਤਮਾ ਦੀ ਹੋਂਦ ਹੈ। ਇਸ ਕਰਕੇ ਉਹ ਆਪ ਹੈ, ਪਰ ਉਹਨੂੰ ਅਲੱਗ-ਅਲੱਗ ਨਾਵਾਂ ਨਾਲ ਯਾਦ ਕੀਤਾ ਜਾਂਦਾ ਹੈ। ਉਹ ਪਰਮਾਤਮਾ ਬੜੇ ਰੰਗਾਂ ਦਾ ਹੈ, ਅਰਥਾਤ ਉਸ ਦੀ ਜਿਹੜੀ ਹਸਤੀ ਹੈ, ਉਸ ਦੀ ਜਿਹੜੀ ਪਰਮਾਤਮਾ ਦੀ ਇੱਕ ਰੂਪ ਹੈ, ਉਹ ਕਿਸੇ ਇੱਕ 'ਚ ਨਹੀਂ ਬੱਝਿਆ ਜਾ ਸਕਦਾ। ਕਹੇ ਹੁਸੈਨ ਸੁਹਾਗਣ ਸੋਈ, ਜੋ ਸੌ ਦੇ ਰੰਗ ਰੰਗੀ। ਤੇ ਸ਼ਾਹ ਹੁਸੈਨ ਕਹਿੰਦੇ ਹਨ ਕਿ ਉਹੀ ਔਰਤ ਅਸਲੀ ਤੌਰ ਤੇ ਸੁਹਾਗਣ ਹੈ ਜਿਸ ਔਰਤ ਦਾ ਮਨ ਆਪਣੇ ਰੱਬ ਰੂਪੀ ਪਤੀ ਦੇ ਵਿੱਚ ਰੰਗਿਆ ਹੈ। ਭਾਵ ਔਰਤ ਤੋਂ ਭਾਵ ਇੱਥੇ ਜੀਵ ਆਤਮਾ, ਉਹੀ ਜੀਵ ਇਸਤਰੀ ਜੀਵ ਆਤਮਾ ਆਪਣੇ ਆਪ ਨੂੰ ਸੁਹਾਗਣ ਕਹਿ ਸਕਦੀ ਹੈ ਜਿਸ ਦਾ ਮਨ ਪਰਮਾਤਮਾ ਰੂਪੀ ਪਤੀ ਦੇ ਰੰਗ 'ਚ ਰੰਗਿਆ ਹੈ। ਕਹਿਣ ਦਾ ਭਾਵ ਕਿ ਸੰਸਾਰ ਵਿੱਚ ਆਏ ਪ੍ਰਾਣੀ ਜੇਕਰ ਸੰਸਾਰ ਨਾਲ ਪਿਆਰ ਪਾ ਕੇ ਤੇ ਉਸ ਪ੍ਰਭੂ ਨੂੰ ਵਿਸਾਰ ਦਿੰਦੇ ਹਨ, ਤਾਂ ਉਹਨਾਂ ਦਾ ਜੀਵਨ ਸੁਹਾਗਣ ਔਰਤ ਵਰਗਾ ਨਹੀਂ ਹੈ। ਉਹਨਾਂ ਦੇ ਮਨ ਅੰਦਰ ਇੱਕ ਮਨ ਦੀ ਰੌਣਕ ਨਹੀਂ ਰਹਿੰਦੀ, ਖੁਸ਼ੀ ਨਹੀਂ ਰਹਿੰਦੀ। ਤਾਂ ਤੁਸੀਂ ਇਹਦਾ ਪ੍ਰਸੰਗ ਪਹਿਲਾਂ ਲਿਖਣਾ ਕਿ ਇਹ ਕਾਵਿ ਕਾਫੀ ਸਾਡੇ ਪਾਠ ਪੁਸਤਕ ਸ਼ਿਰੋਮਣੀ ਪੰਜਾਬੀ ਕਾਵਿ ਚੋਂ ਲਈ ਗਈ ਹੈ। ਇਸ ਤੇ ਕਵੀ ਸ਼ਾਹ ਹੁਸੈਨ ਹਨ ਤੇ ਕਵੀ ਸ਼ਾਹ ਹੁਸੈਨ ਨੇ ਇਸ ਕਾਫੀ ਰਾਹੀਂ ਸਾਨੂੰ ਪ੍ਰਭੂ ਰਾਮ ਦੀ ਮਹਿਮਾ ਦੱਸੀ ਹੈ ਤੇ ਸੰਸਾਰਕ ਜੀਵਨ ਭੋਗਦਿਆਂ ਹੋਇਆਂ ਵੀ ਪਰਮਾਤਮਾ ਨੂੰ ਯਾਦ ਕਰਨ ਤੇ ਬਲ ਦਿੱਤਾ ਹੈ ਤੇ ਫਿਰ ਇਸ ਦੀ ਵਿਆਖਿਆ ਕਰਦੇ ਨੇ। ਅਗਲੀ ਕਾਫੀ ਹੈ ਆਪ ਨੂੰ ਪਛਾਣ ਬੰਦੇ। ਇਸ ਕਾਫੀ ਰਾਹੀਂ ਸ਼ਾਹ ਹੁਸੈਨ ਨੇ ਮਨੁੱਖ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਆਪਣਾ ਸਵੈ ਮੁਲਾਂਕਣ ਕਰਨਾ ਚਾਹੀਦਾ ਹੈ, ਸਵੈ ਚਿੰਤਨ ਕਰਨਾ ਚਾਹੀਦਾ ਹੈ ਤੇ ਰੱਬ ਨੂੰ ਪਛਾਣ, ਆਪਣੇ ਆਪ ਨੂੰ ਜੇ ਅਸੀਂ ਪਛਾਣ ਲਾਂਗੇ ਤਾਂ ਸਾਨੂੰ ਸਾਰੇ ਸਾਡੇ ਸ਼ੰਕੇ, ਸਾਰੇ ਸ਼ਿਕਵੇ ਸ਼ਿਕਾਇਤਾਂ ਦੂਰ ਹੋ ਜਾਣਗੇ। ਆਪੇ ਨੂੰ ਪਛਾਣ ਬੰਦੇ ਭਾਵ ਆਪਣੇ ਮਨ ਨੂੰ ਪਛਾਣ ਲੈਣਾ ਚਾਹੀਦਾ ਹੈ ਪਹਿਲਾਂ। ਜਿਹੜੇ ਮਨੁੱਖਾਂ ਨੇ ਆਪਣਾ ਆਪ ਪਛਾਣ ਲਿਆ, ਜਿਨ੍ਹਾਂ ਨੇ ਆਪਣੇ ਅੰਦਰ ਆਪਣੇ ਗੁਣਾਂ ਔਗਣਾਂ ਨੂੰ ਪਛਾਣ ਲਿਆ ਤੇ ਪਰਮਾਤਮਾ ਨੂੰ ਆਪਣੇ ਰੱਬ ਹਿਰਦੇ ਚੋਂ ਲੱਭ ਲਿਆ, ਸਾਈਂ ਦਾ ਮਿਲਣਾ ਆਸਾਨ ਬੰਦੇ। ਅਜਿਹੇ ਮਨੁੱਖਾਂ ਨੂੰ ਰੱਬ ਨਾਲ ਮਿਲਾਪ ਬਹੁਤ ਹੀ ਸਹਿਜਤਾ ਨਾਲ ਹੋ ਜਾਂਦਾ ਹੈ। ਅਰਥਾਤ ਉਹ ਆਪਣੇ ਮਨ ਨੂੰ ਪ੍ਰਭੂ ਬੰਦਗੀ ਨਾਲ ਜੋੜ ਕੇ ਇੱਕ ਐਸੇ ਅਨੁਭਵ ਦਾ ਅਨੁਭੂਤੀ ਕਰਦੇ ਹਨ ਜੋ ਸ਼ਾਇਦ ਸਧਾਰਨ ਮਨੁੱਖ ਨਹੀਂ ਕਰ ਸਕਦੇ। ਸੋਨੇ ਦੇ ਕੋਟ ਰੁਪਹਿਰੀ ਛੱਜੇ, ਕਿ ਸੋਨੇ ਦੇ ਕੋਟ ਮਤਲਬ ਜਿਹੜੇ ਜਿਸ ਮਨੁੱਖ ਨੇ ਬਹੁਤ ਵੱਡੇ ਵੱਡੇ ਆਪਣੇ ਮਹਿਲ ਉਸਾਰੇ ਹਨ ਰਹਿਣ ਵਾਸਤੇ, ਰੁਪਹਿਰੀ ਛੱਜੇ ਤੇ ਜਿਨ੍ਹਾਂ ਨੂੰ ਚੰਗੀ ਚੰਗੀ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਉਸਨੇ ਘਰ ਨੂੰ ਸਵਾਰਨ ਲਈ ਦਰਵਾਜ਼ੇ, ਖਿੜਕੀਆਂ, ਬਾਰੀਆਂ ਲਾਈਆਂ ਹਨ, ਇਹਨਾਂ ਦਾ ਕੋਈ ਲਾਭ ਨਹੀਂ ਹੈ ਜਦੋਂ ਤੱਕ ਪਰਮਾਤਮਾ ਦਾ ਪਿਆਰ ਨਹੀਂ ਹੈ। ਹਰ ਬਿਨ ਜਾਣ ਮਸਾਣ ਬੰਦੇ, ਤੇ ਅਜਿਹੇ ਵੱਡੇ ਵੱਡੇ ਘਰ ਤੇ ਅਜਿਹੀਆਂ ਵੱਡੀਆਂ ਵੱਡੀਆਂ ਇਮਾਰਤਾਂ ਪ੍ਰਭੂ ਦੇ ਨਾਮ ਤੋਂ ਬਿਨਾਂ ਅਧੂਰੀਆਂ ਹਨ ਤੇ ਸ਼ਮਸ਼ਾਨ ਦੇ ਸਮਾਨ ਹਨ। ਤੇਰੇ ਸਿਰ ਤੇ ਜਮ ਸਾਜ਼ਿਸ਼ ਕਰਦਾ, ਭਾਵੇਂ ਤੂੰ ਜਾਣ ਨਾ ਜਾਣ। ਅੰਤ 'ਚ ਇਸ ਤੋਂ ਬਾਅਦ ਕਵੀ ਕਹਿੰਦੇ ਨੇ ਕਿ ਹੇ ਮਨੁੱਖ, ਉਹ ਜਿਹੜਾ ਜਮ ਹੈ, ਮੌਤ ਦਾ ਫਰਿਸ਼ਤਾ ਹੈ ਜਾਂ ਮੌਤ ਦਾ ਜਮਦੂਤ ਹੈ, ਉਹ ਤੇਰੇ ਨਾਂ ਤੇ ਸਾਜ਼ਿਸ਼ ਕਰਦਾ ਹੈ। ਕਹਿਣ ਦਾ ਭਾਵ ਕਿ ਜੇ ਤੇ ਚੰਗੇ ਕਰਮ ਤੇ ਮਾੜੇ ਕਰਮਾਂ ਦੇ ਵਿੱਚ ਨਿਖੇੜਾ ਕਰਦਾ ਹੈ ਤੇ ਮੌਤ ਵੇਲੇ ਤੈਨੂੰ ਜੋ ਇੱਕ ਭਿਆਨਕ ਡਰ ਹੈ, ਉਸ ਡਰ ਤੋਂ ਤੈਨੂੰ ਜਮ ਡਰਾਉਂਦਾ ਹੈ, ਪਰ ਜੇ ਤੂੰ ਰੱਬ ਦੇ ਨਾਮ ਨਾਲ ਜੁੜਦਾ ਹੈ ਤੇ ਉਹ ਵੀ ਡਰ ਤੇਰਾ ਦੂਰ ਹੋ ਜਾਏਗਾ। ਤੂੰ ਹੇ ਮਨੁੱਖ ਭਾਵੇਂ ਇਸ ਗੱਲ ਨੂੰ ਮੰਨ ਭਾਵੇਂ ਨਾ ਮੰਨ, ਪਰ ਤੇਰੇ ਮਨ ਅੰਦਰ ਜੋ ਪ੍ਰਭੂ ਜਿਹੜਾ ਇੱਕ ਜਮਦੂਤ ਦੀ ਮੌਤ ਦਾ ਡਰ ਹੈ, ਉਦੋਂ ਤੱਕ ਹੈ ਜਦੋਂ ਤੱਕ ਤੂੰ ਰੱਬੀ ਨਾਮ ਨਾਲ ਨਹੀਂ ਜੁੜਦਾ। ਜਦੋਂ ਤੂੰ ਉਸ ਨੂੰ ਪਛਾਣ ਲਿਆ, ਫਿਰ ਤੇਰਾ ਇਹ ਵੀ ਡਰ ਦੂਰ ਹੋ ਜਾਏਗਾ।
3.5 ਹੱਥ ਮਿਲਕ ਤੁਸਾਡੀ, ਏਡੇ ਤੂੰ ਤਾਣੇ ਤਾਣ ਬੰਦੇ। ਕਿ ਮਨੁੱਖ ਨੂੰ ਕਿਹਾ ਗਿਆ ਹੈ ਕਿ ਹੇ ਮਨੁੱਖ, ਇਸ ਸੰਸਾਰ ਵਿੱਚ ਵੱਡੇ ਵੱਡੇ ਮਹਿਲ ਮਾੜੀਆਂ ਉਸਾਰਨ ਨਾਲ ਤੂੰ ਇੱਥੇ ਜੀਵਨ ਤੇ ਆਪਣਾ ਜੀ ਲਵੇਂਗਾ, ਪਰ ਅੰਤ ਵਿੱਚ ਮਨੁੱਖ ਦਾ ਜਿਹੜਾ ਟਿਕਾਣਾ ਹੈ ਉਹ 3.5 ਹੱਥ, ਭਾਵ ਬਹੁਤ ਥੋੜ੍ਹੀ ਜ਼ਮੀਨ ਉਸ ਨੂੰ ਚਾਹੀਦੀ ਹਨ, ਜਿੱਥੇ ਕੇਵਲ ਉਸ ਦੀ ਦੇਹ ਜਿਹੜੀ ਹੈ, ਉਸ ਦਾ ਸਰੀਰ ਜਿਹੜਾ ਹੈ ਉਹ ਸਮਾ ਸਕੇ। ਉਸ ਕਬਰ ਦੀ ਜਿਹੜੀ ਲੰਬਾਈ ਚੌੜਾਈ ਹੈ 3.5 ਹੱਥ ਹੀ ਹੋਏਗੀ। ਅਰਥਾਤ ਇਹੀ ਮਨੁੱਖ ਦੀ ਅਸਲੀ ਜਾਇਦਾਦ ਹੈ ਜਿੱਥੇ ਉਸਨੇ ਸਮਾਉਣਾ ਹੈ। ਏਡੇ ਤੂੰ ਤਾਣੇ ਤਾਣ ਬੰਦੇ, ਤੇ ਮਨੁੱਖ ਨੂੰ ਕਿਹਾ ਗਿਆ ਹੈ ਕਿ ਸੰਸਾਰ 'ਚ ਆ ਕੇ ਉਹ ਵੱਡੀਆਂ ਵੱਡੀਆਂ ਆਪਣੀਆਂ ਜਿਹੜੀਆਂ ਲਾਲਸਾਵਾਂ ਨੇ ਉਹਨਾਂ ਤੇ ਕਾਬੂ ਰੱਖੇ, ਕਿਉਂਕਿ ਉਸ ਦਾ ਅੰਤ ਜਿਹੜਾ ਹੈ ਉਹ ਇਸ ਤਰ੍ਹਾਂ ਹੈ। ਨਾਲ ਇਹ ਸਮਝਾਇਆ ਗਿਆ ਹੈ ਕਿ ਆਪਣੀਆਂ ਲਾਲਸਾਵਾਂ ਲਈ ਕਿਸੇ ਦਾ ਬੁਰਾ ਨਾ ਕਰ, ਇਸ ਕਰਕੇ ਇੱਕ ਸੁਚੇਤ ਕੀਤਾ ਗਿਆ ਹੈ। ਸੋਨਾ ਰੂਪਾ ਤੇ ਮਾਲ ਖਜ਼ੀਨਾ, ਹੋਏ ਰਿਹਾ ਮਹਿਮਾਨ ਬੰਦੇ। ਸੋਨਾ, ਰੁਪਈਆ ਤੇ ਹੋਰ ਮਾਲ ਜਿਹੜਾ ਜਾਇਦਾਦ ਹੈ, ਖਜ਼ਾਨਾ ਹੈ, ਇਹ ਸਾਰਾ ਕੁਝ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ। ਅਰਥਾਤ ਸੰਸਾਰ ਵਿੱਚ ਮਨੁੱਖ ਦੀ ਹੋਂਦ ਜੇ ਥੋੜ੍ਹੇ ਚਿਰ ਦੀ ਹੈ, ਉਸ ਦਾ ਧਨ ਦੌਲਤ ਵੀ ਉਸ ਦੇ ਨਾਲ ਨਹੀਂ ਜਾਣਾ, ਇਹ ਸਾਰਾ ਕੁਝ ਇੱਥੇ ਰਹਿ ਜਾਣਾ ਹੈ। ਕਹੇ ਹੁਸੈਨ ਫਕੀਰ ਨਿਮਾਣਾ, ਛੱਡ ਦੇ ਖੁਦੀ ਗੁਮਾਨ। ਤਾਂ ਅੰਤ ਵਿੱਚ ਸ਼ਾਹ ਹੁਸੈਨ ਕਹਿ ਰਹੇ ਹਨ ਕਿ ਹੇ ਮਨੁੱਖ, ਤੂੰ ਆਪਣੇ ਅੰਦਰਲਾ ਜਿਹੜਾ ਹੰਕਾਰ ਹੈ ਤੇ ਆਪਣੇ ਅੰਦਰ ਜਿਹੜਾ ਤੇਰੇ ਅੰਦਰ ਮੈਂ ਮੈਂ ਦੀ ਰੱਟ ਲਾਈ ਹੈ, ਉਸ ਨੂੰ ਛੱਡ ਦੇ, ਕਿਉਂਕਿ ਇਹ ਸਾਰਾ ਕੁਝ ਤੇਰੇ ਨਾਲ ਨਹੀਂ ਨਿਭਣਾ। ਤੇਰੇ ਨਾਲ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਉਸ ਪ੍ਰਭੂ ਦੀ ਬੰਦਗੀ ਨੇ ਨਿਭਣਾ ਹੈ, ਜਿਸ ਨੇ ਤੈਨੂੰ ਸਹੀ ਰਸਤਾ ਦਿਖਾਉਣਾ ਹੈ। ਤਾਂ ਇਹਦਾ ਪ੍ਰਸੰਗ ਵੀ ਇਹੀ ਦੇਖਾਂਗੇ ਕਿ ਇਹ ਕਾਫੀ ਸਾਡੀ ਪਾਠ ਪੁਸਤਕ ਸ਼ਿਰੋਮਣੀ ਪੰਜਾਬੀ ਕਾਵਿ ਚੋਂ ਲਈ ਗਈ ਹੈ, ਜਿਸ ਦੇ ਮੁੱਖ ਕਵੀ ਸ਼ਾਹ ਹੁਸੈਨ ਹਨ ਤੇ ਉਹਨਾਂ ਨੇ ਇਸ ਕਾਫੀ ਦੇ ਵਿੱਚ ਸਾਨੂੰ ਸੰਸਾਰ ਦੇ ਸੁੱਖਾਂ ਨੂੰ ਮਾਣਦਿਆਂ ਹੋਇਆਂ ਪ੍ਰਭੂ ਬੰਦਗੀ ਤੇ ਜ਼ੋਰ ਦਿੱਤਾ ਹੈ ਤੇ ਮਨੁੱਖ ਨੂੰ ਮੌਤ ਤੋਂ ਸੁਚੇਤ ਕਰਾਉਂਦਿਆਂ ਹੋਇਆਂ ਆਪਣੀਆਂ ਲਾਲਸਾਵਾਂ ਤੇ ਕਾਬੂ ਕਰਨ ਲਈ ਤੇ ਚੰਗਾ ਜੀਵਨ ਜਿਉਣ ਦੀ ਪ੍ਰੇਰਨਾ ਦਿੱਤੀ ਹੈ। ਇਹ ਬਹੁਤ ਹੀ ਅਟੱਲ ਸੱਚਾਈ ਨਾਲ ਜੁੜੀਆਂ ਕਾਫੀਆਂ ਹਨ ਸਾਰੀਆਂ। ਇਸ ਪ੍ਰਕਾਰ ਸ਼ਾਹ ਹੁਸੈਨ ਦੀਆਂ ਸਾਰੀਆਂ ਕਾਫੀਆਂ ਇਸ ਵੀਡੀਓ ਰਾਹੀਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹਨ। ਤਾਂ ਤੁਸੀਂ ਪ੍ਰਸੰਗ ਵਿੱਚ ਕੇਂਦਰੀ ਭਾਵ ਤੇ ਵਿਆਖਿਆ ਵਿੱਚ ਇੱਕ ਇੱਕ ਸਤਰ ਦੀ ਵਿਆਖਿਆ ਕਰਕੇ ਆਪਣਾ ਵਧੀਆ ਤੇ ਪ੍ਰਭਾਵਸ਼ਾਲੀ ਪ੍ਰਸ਼ਨ ਬਣਾ ਕੇ 20 ਅੰਕਾਂ ਦਾ ਪ੍ਰਸ਼ਨ ਕਰ ਸਕਦੇ ਹੋ। ਧੰਨਵਾਦ।